ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਾਂਗੇ, ਇੱਕ ਸ਼ਬਦ ਅਸੀਂ ਵਰਤਦੇ ਹਾਂ ਭਾਣਾ। ਭਾਣਾ ਸ਼ਬਦ ਜਿਹੜਾ ਆ ਉਹ ਅਸੀਂ ਕਿੱਥੇ ਵਰਤਦੇ ਹਾਂ? ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਚੜ੍ਹਾਈ ਕਰ ਜਾਏ ਜਾਂ ਕੋਈ ਹੋਰ ਦੁੱਖ ਦੀ ਖਬਰ ਹੋਵੇ, ਕੋਈ ਲੰਬੀ ਬਿਮਾਰੀ ਵਿੱਚ ਹੋਵੇ, ਤੇ ਆਮ ਜਦੋਂ ਕੋਈ ਵੀ ਆਉਂਦਾ ਉਹਦੇ ਕੋਲ ਤੇ ਇਹੋ ਹੀ ਗੱਲ ਆਖਦਾ ਜੀ ਚਲੋ ਪਰਮਾਤਮਾ ਦਾ ਭਾਣਾ ਹੈ, ਪਰਮਾਤਮਾ ਦਾ ਭਾਣਾ ਹੈ। ਉਹਦੇ ਭਾਣੇ 'ਚ ਹੀ ਜਿਹੜਾ ਦੁੱਖ ਪ੍ਰਾਪਤ ਹੋ ਰਿਹਾ ਜਾਂ ਉਹਦੇ ਭਾਣੇ 'ਚ ਹੀ ਮਨੁੱਖ ਜਿਹੜਾ ਆ ਉਹ ਚੜ੍ਹਾਈ ਕਰ ਗਿਆ, ਸੰਸਾਰ ਤੋਂ ਚਲਿਆ ਗਿਆ। ਪਰ ਜੇ ਇਹੋ ਹੀ ਸ਼ਬਦ, ਇਹੋ ਹੀ ਲਫ਼ਜ਼ ਕੋਈ ਕਿਸੇ ਦੇ ਘਰ ਬੱਚੇ ਦਾ ਜਨਮ ਹੋਇਆ ਹੋਵੇ ਤੇ ਕੋਈ ਜਾ ਕੇ ਆਖ ਦੇਵੇ ਕਿ ਭਾਈ ਇਹ ਤਾਂ ਬੜਾ ਪਰਮਾਤਮਾ ਦਾ ਭਾਣਾ ਵਾਪਰਿਆ, ਤੁਹਾਡੇ ਘਰ ਵਿੱਚ ਬੱਚੇ ਦਾ ਜਨਮ ਹੋਇਆ, ਬੜਾ ਪਰਮਾਤਮਾ ਦਾ ਭਾਣਾ ਵਾਪਰਿਆ, ਤੇ ਮੈਂ ਕਹਿੰਦਾ ਹਾਲਾਤ ਹੀ ਕੁਝ ਹੋਰ ਹੋਣਗੇ ਉੱਥੇ, ਹੋ ਸਕਦਾ ਉਹ ਗਲ ਪੈ ਜਾਣ ਅਗਲੇ ਦੇ ਘਰ ਵਾਲੇ, ਉਹਨਾਂ ਦੇ ਚਿਹਰਿਆਂ ਦੇ ਰੰਗ ਉੱਡ ਜਾਣਗੇ ਵੀ ਇਹਨੇ ਲਫ਼ਜ਼ ਵਰਤਿਆ ਕਿ ਸ਼ਬਦ ਵਰਤਿਆ ਤੁਹਾਡੇ ਘਰ ਭਾਣਾ ਵਾਪਰਿਆ, ਉਹ ਸਾਡੇ ਘਰ ਬੱਚੇ ਦਾ ਜਨਮ ਹੋਇਆ, ਇਹ ਆ ਕੇ ਕਹੀ ਜਾਂਦੇ ਆ ਤੁਹਾਡੇ ਘਰ ਭਾਣਾ ਵਾਪਰਿਆ। ਕਿਉਂ? ਕਿਉਂਕਿ ਸਾਨੂੰ ਸੋਝੀ ਨਹੀਂ, ਗਿਆਨ ਨਹੀਂ। ਤਾਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛਾਂਗੇ ਤੇ ਉਦੋਂ ਸਾਨੂੰ ਸਮਝ ਆਊਗੀ ਕਿ ਭਾਣਾ ਜਿਹੜਾ ਨਾ ਉਹ ਜਿੰਨਾ ਮੌਤ ਲਈ ਆ ਉਨਾ ਹੀ ਜਨਮ ਲਈ ਵੀ ਆ। ਜੇ ਮੌਤ ਭਾਣਾ ਹੈ ਤੇ ਜਨਮ ਵੀ ਜਿਹੜਾ ਭਾਣਾ ਆ। ਜੰਮਣ ਮਰਨ ਇਹ ਦੋਨੇ ਹੀ ਭਾਣੇ 'ਚ ਆ। ਇਹ ਨਹੀਂ ਵੀ ਮੌਤ ਭਾਣਾ ਆ ਤੇ ਜਨਮ ਜਿਹੜਾ ਆ ਉਹ ਭਾਣਾ ਨਹੀਂ, ਜਨਮ ਵੀ ਭਾਣਾ ਤੇ ਮੌਤ ਵੀ ਭਾਣਾ, ਦੋਨੇ ਹੀ ਚੀਜ਼ਾਂ ਉਹਦੇ ਭਾਣੇ 'ਚ ਆ, ਜਾਂ ਕਹਿ ਲਓ ਉਹਦੇ ਹੁਕਮ 'ਚ ਆ, ਉਹਦੀ ਰਜ਼ਾ ਵਿੱਚ ਆ, ਉਹਦੇ ਹੱਥ ਵਿੱਚ ਆ। ਹੁਣ ਜਦੋਂ ਜਨਮ ਤੇ ਲਫ਼ਜ਼ ਵਰਤ ਦਈਏ ਭਾਣਾ ਤੇ ਮਾਹੌਲ ਹੀ ਕੁਝ ਹੋਰ ਹੋ ਜਾਂਦਾ, ਅਗਲਿਆਂ ਦਾ ਰੰਗ ਉੱਡ ਜਾਂਦਾ, ਗੁੱਸੇ ਵਿੱਚ ਵੀ ਆ ਸਕਦੇ, ਤੁਹਾਡੇ ਗਲ ਵੀ ਪੈ ਸਕਦੇ ਆ। ਪਰ ਜਦੋਂ ਮਹਾਰਾਜ ਨੂੰ ਪੁੱਛਾਂਗੇ, ਸਤਿਗੁਰੂ ਦੱਸਦੇ ਆ ਜਾਂ ਤਿਸ ਭਾਣਾ, ਜੇ ਰੱਬ ਦਾ ਭਾਣਾ ਸੀ ਤਾਂ ਜੰਮਿਆ, ਪਰਿਵਾਰ ਭਲਾ ਪਾਇਆ। ਜੇ ਉਹਦਾ ਭਾਣਾ ਸੀ ਤਾਂ ਹੀ ਤੇਰਾ ਜਨਮ ਹੋਇਆ। ਜਾਂ ਤਿਸ ਭਾਣਾ ਤਾਂ ਜੰਮਿਆ, ਆਨੰਦ ਸਾਹਿਬ ਦੀ ਬਾਣੀ ਵਿੱਚ। ਪਰਿਵਾਰ ਭਲਾ ਪਾਇਆ, ਪਰਿਵਾਰ ਲਈ ਚੰਗਾ ਹੋਇਆ ਤੇਰਾ ਭਾਣਾ, ਜਨਮ ਰੂਪੀ ਭਾਣਾ ਤੇਰਾ ਬਹੁਤ ਸੋਹਣਾ ਹੈ। ਇੱਦਾਂ ਹੀ ਮੌਤ ਜਿਹੜੀ ਆ, ਇਹ ਵੀ ਭਾਣਾ ਆ। ਜੇ ਮੌਤ ਹੋ ਗਈ, ਇਹ ਵੀ ਭਾਣਾ। ਸਤਿਗੁਰੂ ਜੀ ਕਹਿੰਦੇ ਭਾਣੇ ਨੂੰ ਮੰਨਣਾ, ਚਾਹੇ ਦੁੱਖ ਦੇ ਰੂਪ ਦੇ ਵਿੱਚ ਭਾਣਾ ਹੋਵੇ, ਚਾਹੇ ਸੁੱਖ ਦੇ ਰੂਪ ਦੇ, ਕਿਉਂਕਿ ਸਾਡੇ ਮੁਤਾਬਕ ਦੁੱਖ ਆ ਤੇ ਸਾਡੇ ਮੁਤਾਬਕ ਸੁੱਖ ਆ। ਪਰਮਾਤਮਾ ਦੇ ਲਈ ਦੋਨੇ ਬਰਾਬਰ ਆ, ਗੁਰੂ ਦੇ ਲਈ ਦੋਨੇ ਬਰਾਬਰ ਆ। ਤੇ ਗੁਰੂ ਨੇ ਇੱਦਾਂ ਦਾ ਮਨੁੱਖ ਤਿਆਰ ਕੀਤਾ ਆ, ਇੱਦਾਂ ਦਾ ਸੇਵਕ ਤਿਆਰ ਕੀਤਾ, ਇੱਦਾਂ ਦਾ ਸਿੱਖ ਤਿਆਰ ਕੀਤਾ ਆ, ਜਿਹਦੀ ਅਵਸਥਾ ਦੋਨਾਂ ਸਮਿਆਂ 'ਚ ਇੱਕੋ ਜਿਹੀ ਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰੋ ਨਾਹਿ ਮਾਨ ਅਪਮਾਨਾ। ਗੁਰ ਕਿਰਪਾ ਜਿਹ ਨਰ ਕੋ ਕੀਨੀ ਤਿਹ ਏ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜੇ ਤੇ ਕਿਰਪਾ ਹੋ ਗਈ ਨਾ, ਉਹਦੇ ਲਈ ਦੋਨੇ ਹੀ ਬਰਾਬਰ ਹੋ ਜਾਂਦੇ, ਭਾਣਾ ਹੋ ਜਾਂਦਾ। ਕਿਉਂਕਿ ਭਾਣੇ ਨੂੰ ਮੰਨ ਲੈਣ ਦੇ ਵਿੱਚ ਸੁੱਖ ਆ। ਜੋ ਉਹਦਾ ਭਾਣਾ ਆ, ਜੋ ਕੁਝ ਹੋਇਆ ਉਹ ਸਾਡੇ ਵਾਸਤੇ ਚੰਗਾ ਆ, ਕਿਉਂਕਿ ਪਰ ਸਾਨੂੰ ਸੋਝੀ ਨਾ ਹੋਣ ਕਰਕੇ ਸਾਨੂੰ ਲੱਗਦਾ ਕੋਈ ਚੀਜ਼ ਸਾਨੂੰ ਨਾ ਪ੍ਰਾਪਤ ਹੋਈ, ਆਪਾਂ ਮੰਗ ਰਹੇ ਹਾਂ, ਬੜਾ ਜ਼ੋਰ ਲਾਇਆ, ਨਹੀਂ ਮਿਲੀ। ਤੇ ਇਹ ਸਮਝਣਾ ਚਾਹੀਦਾ ਵੀ ਹੋ ਸਕਦਾ ਜਿਹੜੀ ਚੀਜ਼ ਸਾਨੂੰ ਨਹੀਂ ਪ੍ਰਾਪਤ ਹੋ ਰਹੀ, ਨਾ ਮਿਲਣ ਦੇ ਵਿੱਚ ਸਾਡਾ ਭਲਾ ਹੋਵੇ, ਕਿਉਂਕਿ ਸਾਡੀ ਮੱਤ ਥੋੜ੍ਹੀ ਹੈ, ਸਾਡੀ ਬੁੱਧੀ ਥੋੜ੍ਹੀ ਹੈ। ਕਈ ਵਾਰੀ ਅਸੀਂ ਉਹ ਚੀਜ਼ ਮੰਗਦੇ ਹਾਂ ਜਿਹੜੀ ਚੀਜ਼ ਸਾਨੂੰ ਨੁਕਸਾਨ ਕਰ ਸਕਦੀ ਹੈ, ਪਰ ਪਰਮਾਤਮਾ ਨੂੰ ਪਤਾ ਆਹ ਚੀਜ਼ ਦੇਣੀ, ਆਹ ਚੀਜ਼ ਨਹੀਂ ਦੇਣੀ। ਜਿਵੇਂ ਮਾਤਾ ਪਿਤਾ ਨੂੰ ਪਤਾ ਹੁੰਦਾ ਬੱਚੇ ਨੂੰ ਆਹ ਚੀਜ਼ ਦੀ ਲੋੜ ਆ। ਹੁਣ ਛੋਟਾ ਬੱਚਾ ਆ, ਉਹ ਕਹਿੰਦਾ ਮੈਂ ਤਾਂ ਤਾਰਾਂ ਹੀ ਫੜਨੀਆਂ, ਬਿਜਲੀ ਦੀਆਂ ਤਾਰਾਂ ਲੱਗੀਆਂ ਹੋਣ, ਉਹ ਜਿੱਦ ਕਰਦਾ, ਅੱਗ ਪਈ ਹੋਵੇ ਜਿੱਦ ਕਰਦਾ ਮੈਂ ਹੱਥ ਵਿੱਚ ਫੜਨਾ ਕੋਲਾ, ਪਰ ਮਾਂ ਬਾਪ ਉਹਨੂੰ ਫੜਨ ਨਹੀਂ ਦਿੰਦੇ, ਸਦਾ ਹੀ ਉਹਦੀ ਰਾਖੀ ਕਰਦੇ ਆ।
ਹੁਣ ਬੱਚਾ ਤਾਂ ਅਣਜਾਣ ਆ ਨਾ, ਉਹਨੂੰ ਨਹੀਂ ਪਤਾ। ਇਸੇ ਤਰ੍ਹਾਂ ਅਸੀਂ ਬੱਚੇ ਹਾਂ, ਹੋ ਸਕਦਾ ਸਾਡੀ ਮੰਗ ਗਲਤ ਹੋਵੇ, ਸਾਨੂੰ ਪ੍ਰਾਪਤ ਨਹੀਂ ਹੁੰਦੀ, ਤੇ ਇਹੋ ਹੀ ਸਮਝਣਾ ਕਿ ਸਾਡੇ ਵਾਸਤੇ ਜੋ ਹੋ ਰਿਹਾ ਨਾ, ਇਹ ਭਲਾ ਹੀ ਹੋ ਰਿਹਾ, ਇਹ ਚੰਗਾ ਹੀ ਹੋ ਰਿਹਾ। ਹੋ ਸਕਦਾ ਅਸੀਂ ਉਹ ਚੀਜ਼, ਕਈ ਵਾਰੀ ਬੱਚੇ ਜਿੱਦ ਕਰਕੇ ਮਾਤਾ ਪਿਤਾ ਤੋਂ, ਉਮਰ ਛੋਟੀ ਹੁੰਦੀ ਹੈ, ਕਾਰ ਲੈ ਲੈਂਦੇ ਆ, ਮੋਟਰਸਾਈਕਲ ਲੈ ਲੈਂਦੇ ਆ, ਫਿਰ ਉਹ ਉਮਰ ਛੋਟੀ ਹੋਣ ਕਰਕੇ ਉਹਦੀ ਵਰਤੋਂ ਗਲਤ ਕਰਦੇ ਆ, ਤਾਂ ਕੋਈ ਨਾ ਕੋਈ ਘਟਨਾ ਜਿਹੜੀ ਆ ਉਹ ਵਾਪਰ ਜਾਂਦੀ। ਮਾਂ ਪਿਓ ਦੇਣ ਨੂੰ ਤਿਆਰ ਨਹੀਂ ਹੁੰਦੇ, ਖੁਸ਼ ਨਹੀਂ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਇਹ ਅਜੇ ਲਾਇਕ ਨਹੀਂ। ਪਰ ਕਈ ਵਾਰੀ ਬੱਚੇ ਜ਼ੋਰ ਦੇ ਨਾਲ, ਜਿੱਦ ਕਰਕੇ, ਧੱਕੇ ਦੇ ਨਾਲ ਉਹ ਚੀਜ਼ ਲੈ ਲੈਂਦੇ ਆ। ਮਾਤਾ ਪਿਤਾ ਡਰਦੇ ਮਾਰੇ ਜਾਂ ਕਿਉਂਕਿ ਬੱਚਿਆਂ ਨਾਲ ਮੋਹ ਹੁੰਦਾ, ਪਿਆਰ ਹੁੰਦਾ, ਲੈ ਦਿੰਦੇ ਆ, ਪਰ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਬੱਚਾ ਹੈ ਅਜੇ, ਇਹ ਨੁਕਸਾਨ ਕਰੂਗਾ। ਪਰ ਪਰਮਾਤਮਾ ਜਿਹੜਾ ਆ ਉਹ ਸਾਡੀ ਡਿਮਾਂਡ ਮੁਤਾਬਕ ਨਹੀਂ, ਉਹ ਮਾਂ ਬਾਪ ਦੀ ਸੋਚ ਦੇ ਮੁਤਾਬਕ ਸਾਨੂੰ ਜਿਹੜੇ ਪਦਾਰਥ ਆ, ਜਿਹੜੀ ਚੀਜ਼ ਦੀ ਲੋੜ ਆ, ਉਹ ਆਪਣੇ ਆਪ ਹੀ ਦੇਈ ਜਾ ਰਿਹਾ। ਕੋਈ ਨਹੀਂ ਚੀਜ਼ ਮਿਲ ਰਹੀ, ਇਹਦਾ ਮਤਲਬ ਆ ਵੀ ਉਹ ਸਾਡੇ ਲਾਭ ਦੇ ਵਿੱਚ ਆ। ਪਰ ਸਾਡੀ ਜਿਹੜੀ ਸੋਝੀ ਬੁੱਧੀ ਅਜੇ ਬਹੁਤ ਛੋਟੀ ਹੋਣ ਕਰਕੇ ਸਾਨੂੰ ਐਂ ਲੱਗਦਾ ਵੀ ਨਹੀਂ, ਸਾਨੂੰ ਇਹ ਚੀਜ਼ ਮਿਲਣੀ ਚਾਹੀਦੀ ਆ। ਤੋ ਇਸੇ ਤਰ੍ਹਾਂ ਜਿਹੜਾ ਲਫ਼ਜ਼ ਭਾਣਾ ਆ ਨਾ, ਭਾਣਾ ਚਾਹੇ ਦੁੱਖ ਆ ਤੇ ਚਾਹੇ ਸੁੱਖ ਆ, ਇਹ ਪਰਮਾਤਮਾ ਦਾ ਭਾਣਾ ਆ। ਇਹੋ ਹੀ ਆਖਣਾ ਕਿ ਪ੍ਰਭੂ ਤੇਰੇ ਭਾਣੇ ਵਿੱਚ ਹੀ ਸਮਾਂ ਬਤੀਤ ਹੋਇਆ, ਜਿਹੜਾ ਆਉਣ ਵਾਲਾ ਸਮਾਂ ਆ ਉਹ ਵੀ ਆਪਣੇ ਭਾਣੇ ਵਿੱਚ ਹੀ ਬਤੀਤ ਕਰਾਵੇਂ। ਸਾਰੇ ਅਸੀਂ ਇਹੋ ਹੀ ਕਹਿੰਦੇ ਹਾਂ, ਪਰ ਅਸੀਂ ਸਾਰੇ ਕੀ ਕਹਿੰਦੇ ਹਾਂ ਕਿ ਪਰਮਾਤਮਾ ਕਿਰਪਾ ਕਰੀਂ, ਸਮਾਂ ਚੰਗਾ ਬਤੀਤ ਹੋਇਆ, ਸੁੱਖਾਂ ਭਰਿਆ ਬਤੀਤ ਹੋਇਆ, ਤੇ ਆਉਣ ਵਾਲਾ ਸਮਾਂ ਜਿਹੜਾ ਆ ਉਹ ਵੀ ਸੁੱਖਾਂ ਭਰਿਆ ਬਤੀਤ ਕਰਾਈਂ। ਸ਼ਰਤ ਪਹਿਲਾਂ ਰੱਖਤੀ, ਸੁੱਖਾਂ ਭਰਿਆ ਬਤੀਤ ਕਰਾਈਂ, ਦੁੱਖ ਜਿਹੜੇ ਸਾਨੂੰ ਮਨਜ਼ੂਰ ਨਹੀਂ। ਪਰ ਮਹਾਰਾਜ ਕੀ ਕਹਿੰਦੇ ਆ? ਸੁੱਖ ਕੋ ਮੰਗੇ ਸਭ ਕੋ। ਸਾਰੇ ਸੁੱਖ ਮੰਗਦੇ ਆ, ਦੁੱਖ ਨਾ ਮੰਗੇ ਕੋਈ। ਦੁੱਖ ਕੋਈ ਵੀ ਨਹੀਂ ਮੰਗਦਾ। ਕੋਈ ਮਨੁੱਖ ਇੱਦਾਂ ਦਾ ਨਹੀਂ ਜਿਹੜਾ ਕਹੇ ਮਹਾਰਾਜ ਮੈਨੂੰ ਦੁੱਖ ਦੇਈਂ, ਮੈਨੂੰ ਦੁੱਖ ਦੇਈਂ। ਨਾ, ਸਾਰੇ ਕਹਿੰਦੇ ਸੁੱਖ ਦੇਈਂ, ਸੁੱਖ ਦੇਈਂ, ਪਰ ਸਤਿਗੁਰੂ ਕਹਿੰਦੇ ਮੰਗਦੇ ਸੁੱਖ ਆ, ਮਿਲ ਜਾਂਦਾ ਦੁੱਖ। ਸੁੱਖ ਹੈ ਕੋ ਦੁੱਖ ਅਗਲਾ। ਸੁੱਖ ਮੰਗਦੇ ਆ, ਦੁੱਖ ਅੱਗੇ ਖੜਾ। ਮਨਮੁਖ ਬੂਝ ਨਾ ਹੋਏ, ਮਨਮੁਖ ਨੂੰ ਸੋਝੀ ਨਹੀਂ, ਕਿਉਂਕਿ ਸੁੱਖ ਵੀ ਮਿਲਿਆ, ਦੁੱਖ ਵੀ ਮਿਲਿਆ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਤੇ ਸੁੱਖ ਦੋ ਕੱਪੜਿਆਂ ਦੀ ਨਿਆਈਂ ਆ। ਮਹਾਰਾਜ ਕਹਿੰਦੇ ਪਹਿਨਣੇ ਹੀ ਪੈਣੇ ਆ। ਇੱਕ ਕੱਪੜੇ ਮੈਲੇ ਹੋ ਗਏ, ਲੱਥ ਜਾਂਦੇ ਆ, ਦੂਜੇ ਪਾ ਲਈਦੇ ਆ। ਅੱਜ ਸੁੱਖ ਆ, ਕੱਲ੍ਹ ਨੂੰ ਦੁੱਖ ਰੂਪੀ ਕੱਪੜੇ ਪਹਿਨਣੇ ਆ। ਅੱਜ ਦੁੱਖ ਆ ਤੇ ਕੱਲ੍ਹ ਨੂੰ ਸੁੱਖ ਰੂਪੀ ਕੱਪੜੇ ਜਿਹੜੇ ਅਸੀਂ ਪਹਿਨ ਲੈਣੇ ਆ। ਇਹ ਸਿਸਟਮ ਪਰਮਾਤਮਾ ਨੇ ਇਹ ਮਰਿਆਦਾ ਜਿਹੜੀ ਆ ਬਣਾਈ ਹੋਈ ਆ।
ਕੋਈ ਇਹਨੂੰ ਬਦਲ ਨਹੀਂ ਸਕਦਾ। ਕੋਈ ਕਵੇ ਮੈਨੂੰ ਸਦਾ ਹੀ ਸੁੱਖ ਰਵੇ ਤੇ ਮੈਂ ਦੁਖੀ ਹੋਵਾਂ ਹੀ ਨਾ, ਸਤਿਗੁਰੂ ਜੀ ਕਹਿੰਦੇ ਜੇ ਸੁੱਖ ਆ ਤੇ ਅੱਜ ਸੁੱਖ ਆ ਤੇ ਕੱਲ੍ਹ ਦੁੱਖ ਵੀ ਆ ਸਕਦਾ, ਤੇਰੇ ਕੀਤੇ ਕੰਮਾਂ ਦੇ ਅਨੁਸਾਰ। ਕਿਉਂਕਿ ਜੈਸਾ ਬੀਜੇ ਸੋ ਲੁਣੈ, ਕਰਮਾ ਸੰਧੜਾ ਖੇਤ। ਹਰ ਮਨੁੱਖ ਸੁੱਖ ਮੰਗਦਾ ਪਰ ਬੀਜਦਾ ਦੁੱਖ ਆ। ਮੰਗਦਾ ਸੁੱਖ ਆ, ਬੀਜਦਾ ਦੁੱਖ ਆ। ਮੰਗਦਾ ਅੰਮ੍ਰਿਤ ਆ, ਬੀਜਦਾ ਜ਼ਹਿਰ ਆ। ਬੀਜੈ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਉ। ਦੇਖੋ ਕਿਹੋ ਜਿਹਾ ਇਨਸਾਫ ਦੀ ਗੱਲ ਆ ਵੀ ਬੀਜਦਾ ਬੰਦਾ ਜ਼ਹਿਰ ਆ ਤੇ ਜ਼ਹਿਰ ਦੇ ਵਿੱਚੋਂ ਕਹਿੰਦਾ ਹੁਣ ਮੈਨੂੰ ਅੰਮ੍ਰਿਤ ਪ੍ਰਾਪਤ ਹੋਵੇ। ਬੀਜੇ ਦਾਖ ਬਿਜੌਰੀਆਂ ਕਿੱਕਰ ਬੀਜੇ, ਮੰਗੇ ਦਾਖ ਬਿਜੌਰੀਆਂ ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਇਂਦਾ ਪੈਂਦਾ ਲੋਹੜੇ ਪੱਟ। ਬਾਬਾ ਫਰੀਦ ਜੀ ਕਹਿੰਦੇ ਆ, ਕੱਤਦਾ ਉੱਨ ਆ ਤੇ ਕਹਿੰਦਾ ਮਿਲੇ ਮੈਨੂੰ ਰੇਸ਼ਮ, ਪਹਿਨਾਂ ਰੇਸ਼ਮ। ਵੀ ਜੇ ਉੱਨ ਕੱਤੀਏ ਤਾਂ ਉੱਨ ਹੀ ਮਿਲਣੀ ਨਾ। ਬੀਜਦਾ ਜ਼ਹਿਰ ਆ ਤੇ ਮੰਗਦਾ ਅੰਮ੍ਰਿਤ ਆ। ਵੀ ਜੇ ਜ਼ਹਿਰ ਬੀਜੀ ਆ, ਜ਼ਹਿਰ ਹੀ ਪ੍ਰਾਪਤ ਹੋਣੀ ਆ। ਜੇ ਦੁੱਖ ਬੀਜਿਆ ਤੇ ਦੁੱਖ ਹੀ ਮਿਲਣਾ। ਮਨੁੱਖ ਬੀਜਦਾ ਦੁੱਖ ਆ ਤੇ ਮੰਗ ਸੁੱਖ ਦੀ ਰੱਖਦਾ, ਮੈਨੂੰ ਸਦਾ ਪਰਮਾਤਮਾ ਸੁੱਖ ਪ੍ਰਾਪਤ ਹੋਵੇ। ਸਤਿਗੁਰੂ ਜੀ ਕਹਿੰਦੇ ਨਹੀਂ, ਜੈਸਾ ਬੀਜੈ, ਜੋ ਬੀਜਿਆ ਨਾ, ਜੇ ਦੁੱਖ ਬੀਜ ਦਿੱਤਾ, ਦੁੱਖ ਦਿੱਤਾ ਕਿਸੇ ਨੂੰ ਤੇ ਵਾਪਸ ਤੇਰੇ ਕੋਲ ਹੀ ਆ ਜਾਣਾ। ਜੇ ਸੁੱਖ ਦਿੱਤਾ ਕਿਸੇ ਨੂੰ, ਖੁਸ਼ੀ ਦਿੱਤੀ ਕਿਸੇ ਨੂੰ, ਉਹ ਵਾਪਸ ਤੈਨੂੰ ਵੀ ਪ੍ਰਾਪਤ ਹੋਣੀ, ਤੈਨੂੰ ਖੁਸ਼ੀ ਵੀ ਮਿਲਣੀ, ਤੈਨੂੰ ਸੁੱਖ ਵੀ ਪ੍ਰਾਪਤ ਹੋਣੇ। ਤੋ ਇਸ ਕਰਕੇ ਉਹਦੇ ਭਾਣੇ ਦੇ ਮੁਤਾਬਕ, ਭਾਵ ਉਹਦੇ ਭਾਣੇ ਦੇ ਵਿੱਚ ਰਹਿਣਾ। ਭਾਣਾ ਲਫ਼ਜ਼ ਜਿੱਥੇ ਜਨਮ, ਜਿੱਥੇ ਮੌਤ ਵਾਸਤੇ ਅਸੀਂ ਵਰਤਦੇ ਹਾਂ, ਉੱਥੇ ਜਨਮ ਦੇ ਲਈ ਵੀ ਭਾਣਾ ਆ, ਜੰਮਣਾ ਵੀ ਭਾਣਾ। ਜਿੱਥੇ ਖੁਸ਼ੀਆਂ, ਖੇੜੇ, ਗੱਡੀਆਂ, ਕਾਰਾਂ, ਘਰ ਬਾਰ, ਧੀਆਂ, ਪੁੱਤਰ ਪਰਮਾਤਮਾ ਦੀਆਂ ਦਾਤਾਂ ਦਿੱਤੀਆਂ ਹੋਈਆਂ ਸਾਨੂੰ ਆਪਾਂ ਕਹਿੰਦੇ ਹਾਂ, ਉੱਥੇ ਦੁੱਖ ਦੀਆਂ ਦਾਤਾਂ ਵੀ ਉਹਦੀਆਂ ਹੀ ਆ। ਕਾਰਾਂ ਦੇ ਪਿੱਛੇ ਲਿਖਿਆ ਹੁੰਦਾ ਨਾ, ਇਹ ਭੇ ਦਾਤ ਤੇਰੀ ਦਾਤਾਰ, ਅਧੂਰੀ ਪੰਕਤੀ ਹੁੰਦੀ ਆ ਵੀ ਕਾਰ ਜਿਹੜੀ ਉਹਦੀ ਦਿੱਤੀ ਹੋਈ ਦਾਤ ਆ, ਪਰ ਜੇ ਕਾਰ ਖੁੱਸ ਜਾਏ ਫਿਰ ਮਹਾਰਾਜ ਕੀ ਕਹਿੰਦੇ ਆ, ਇਕ ਨਾ ਦੂਖ ਭੂਖ ਸਦ ਮਾਰ। ਪੂਰੀ ਪੰਕਤੀ ਹੈ, ਇਕ ਨਾ ਦੂਖ ਭੂਖ ਸਦ ਮਾਰ। ਕਈਆਂ ਨੂੰ ਦੁੱਖ ਤੇ ਭੁੱਖ ਸਦਾ ਹੀ ਸਤਾਉਂਦੀ ਆ, ਸਦਾ ਹੀ ਦੁੱਖ ਤੇ ਭੁੱਖ ਦੀ ਮਾਰ ਪੈਂਦੀ ਆ। ਪਰ ਅੱਗੇ ਇਹ ਭੇ ਦਾਤ ਤੇਰੀ ਦਾਤਾਰ, ਇਹ ਪੰਕਤੀ ਪੂਰੀ ਇੱਦਾਂ ਹੁੰਦੀ ਆ ਵੀ ਆਹ ਵੀ ਜਿਹੜੀ ਦਾਤ ਆ ਨਾ ਦੁੱਖ ਦੀ ਤੇ ਭੁੱਖ ਦੀ, ਇਹ ਵੀ ਪ੍ਰਭੂ ਤੇਰੀ ਬਖਸ਼ੀ ਹੋਈ ਦਾਤ ਆ, ਇਹ ਵੀ ਤੂੰ ਹੀ ਬਖਸ਼ੀਆਂ ਹੋਈਆਂ ਦਾਤਾਂ।
ਦੁੱਖ ਰੂਪੀ ਭੁੱਖ ਰੂਪੀ ਦਾਤਾਂ ਵੀ ਉਹਦੀਆਂ, ਤੇ ਮਕਾਨ ਦੀਆਂ ਦਾਤਾਂ ਵੀ ਉਹਦੀਆਂ, ਬੱਚਿਆਂ ਦੀਆਂ ਦਾਤਾਂ ਵੀ ਉਹਦੀਆਂ। ਜੇ ਦੁੱਖ ਆ ਗਿਆ, ਕੋਈ ਕਸ਼ਟ ਆ ਗਿਆ, ਇਹ ਵੀ ਉਹਦੀ ਦਾਤ ਆ। ਭਾਵ ਕਿ ਇਹ ਵੀ ਉਹਦਾ ਹੀ ਭਾਣਾ ਆ। ਦੁੱਖ ਵੀ ਉਹਦਾ ਭਾਣਾ ਆ, ਸੁੱਖ ਵੀ ਉਹਦਾ ਭਾਣਾ ਆ, ਜਨਮ ਵੀ ਉਹਦਾ ਹੀ ਭਾਣਾ ਆ, ਮੌਤ ਵੀ ਉਹਦਾ ਹੀ ਭਾਣਾ ਆ। ਹੁਣ ਇਹ ਭਰਮ, ਇਹ ਜਿਹੜੇ ਵਹਿਮ, ਇਹ ਜਿਹੜੀਆਂ ਗੱਲਾਂ ਸਾਡੇ ਅੰਦਰ ਬਣੀਆਂ ਹੋਈਆਂ ਨਾ, ਇਹ ਤਾਂ ਹੀ ਨਿਕਲ ਸਕਦੀਆਂ ਜੇ ਅਸੀਂ ਗੁਰਬਾਣੀ ਦੇ ਨਾਲ ਜੁੜ ਜਾਂਗੇ। ਠੀਕ ਆ, ਹਰ ਮਨੁੱਖ ਨੂੰ ਕਿਸੇ ਦੀ ਮੌਤ ਦੇ ਉੱਤੇ ਸਾਨੂੰ ਦੁੱਖ ਹੁੰਦਾ, ਕਿਉਂਕਿ ਸਾਡਾ ਮੋਹ ਹੁੰਦਾ, ਸਾਡਾ ਪਿਆਰ ਹੁੰਦਾ, ਅਸੀਂ ਉਹਦੇ ਨਾਲ ਖੇਡੇ ਹੁੰਦੇ ਹਾਂ, ਅਸੀਂ ਉਹਦੇ ਨਾਲ ਜਿਹੜੇ ਆ ਬੜੇ ਕਿੰਨੇ ਸਾਲ ਉਮਰ ਦੇ ਬਤੀਤ ਕੀਤੇ ਹੁੰਦੇ ਆ। ਜਦੋਂ ਸਾਡੇ ਤੋਂ ਵਿਛੜਦਾ ਸਾਨੂੰ ਦੁੱਖ ਹੁੰਦਾ, ਪਰ ਜਦੋਂ ਗੁਰੂ ਨਾਲ ਜੁੜਾਂਗੇ ਤੇ ਗੁਰੂ ਸਾਹਿਬ ਫਿਰ ਹੌਸਲਾ ਬਖਸ਼ਦੇ ਆ। ਉਹ ਦੁੱਖ ਨੂੰ ਝੱਲਣ ਦਾ ਵੀ ਸਾਡੇ ਕੋਲ ਜਿਹੜਾ ਆ ਗਿਆਨ ਪ੍ਰਾਪਤ ਹੋ ਜਾਂਦਾ, ਦੁੱਖ ਨੂੰ ਝੱਲਣ ਦਾ ਸਾਨੂੰ ਬਲ ਗੁਰੂ ਦੇ ਕੋਲੋਂ ਪ੍ਰਾਪਤ ਹੁੰਦਾ। ਤੋ ਦੁੱਖ ਮਿਲਿਆ ਚਾਹੇ ਸੁੱਖ ਮਿਲਿਆ, ਮਹਾਰਾਜ ਕਹਿੰਦੇ ਗਿਲਾ ਸ਼ਿਕਵਾ ਨਾ ਕਰ ਵੀ ਦੁੱਖ ਕਿਉਂ ਆਇਆ, ਸੁੱਖ ਹੀ ਆਉਣਾ ਚਾਹੀਦਾ ਸੀ। ਇਹ ਗਿਲੇ ਸ਼ਿਕਵੇ ਨਾ ਕਰ, ਬਸ ਉਹਦਾ ਭਾਣਾ ਮੰਨ ਲਾ ਤੇ ਫੇਰ ਹੀ ਤੈਨੂੰ ਜਿਹੜਾ ਆ ਸਦਾ ਸੁੱਖਾਂ ਦੀ ਪ੍ਰਾਪਤੀ ਹੋਊਗੀ। ਜੇ ਤੂੰ ਭਾਣੇ ਤੋਂ ਬਾਹਰ ਹੋ ਗਿਆ ਤੇ ਫਿਰ ਸਦਾ ਹੀ ਦੁੱਖਾਂ ਦੇ ਵਿੱਚ ਹੀ ਤੂੰ ਜੀਵਨ ਬਤੀਤ ਕਰੇਗਾ। ਤੋ ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਪਾਇਆ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੋਝੀ ਗਿਆਨ ਬਖਸ਼ਿਸ਼ ਕਰਨ, ਤਾਂ ਜੋ ਦੋਨਾਂ ਅਵਸਥਾ ਦੇ ਵਿੱਚ ਸਾਡੀ ਮਨ ਦੀ ਅਵਸਥਾ ਜਿਹੜੀ ਆ ਉਹ ਇੱਕੋ ਜਿਹੀ ਹੋ ਜਾਵੇ। ਜਿਹਨੂੰ ਬਾਣੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸੁਨੇਹ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਉਹ ਪੂਰਨ ਮਨੁੱਖ ਦੀ ਇਹੋ ਹੀ ਜਿਹੜੀ ਹੈ ਪਰਿਭਾਸ਼ਾ ਆ ਕਿ ਦੁੱਖ ਤੇ ਸੁੱਖ ਬਰਾਬਰ ਕਰਕੇ ਜਾਣਦਾ, ਮਾਨ ਅਪਮਾਨ ਬਰਾਬਰ ਕਰਕੇ ਜਾਣਦਾ, ਹਰਖ ਸੋਗ ਤੇ ਰਹੇ ਨਿਆਰੋ, ਖੁਸ਼ੀ ਗਮੀ ਤੋਂ ਨਿਆਰਾ। ਜੇ ਖੁਸ਼ੀ ਹੈ ਤਾਂ ਬਹੁਤਾ ਟੱਪਦਾ ਨਹੀਂ, ਗਮੀ ਹੈ ਤਾਂ ਬਹੁਤਾ ਰੋਂਦਾ ਨਹੀਂ। ਅਵਸਥਾ ਬਰਾਬਰ ਆ। ਸਾਡੀ ਅਵਸਥਾ ਖੁਸ਼ੀ 'ਚ ਅਸਮਾਨ ਤੇ ਚੜ੍ਹਦੀ ਦਾ, ਗਮੀ ਹੋਵੇ ਤਾਂ ਪਟਕ ਦੇਣੀ ਧਰਤੀ ਤੇ ਜਾ ਡਿੱਗੀਦਾ। ਮਹਾਰਾਜ ਕਹਿੰਦੇ ਇੱਕੋ ਜਿਹੀ ਅਵਸਥਾ, ਉਹੀ ਪੂਰਨ ਮਨੁੱਖ ਆ ਜਿਹੜਾ ਪਰਮਾਤਮਾ ਦੇ ਭਾਣੇ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ। ਉਹਦਾ ਭਾਣਾ ਹੀ ਮੰਨਣਾ ਤੇ ਭਾਣੇ ਵਿੱਚ ਰਹਿਣ ਦਾ ਹੀ ਉਹਦੇ ਕੋਲੋਂ ਆਪਾਂ ਜਿਹੜੀ ਅਰਦਾਸ ਬੇਨਤੀ ਕਰਨੀ ਆ। ਉਹਦੇ ਅੱਗੇ ਸ਼ਰਤ ਨਹੀਂ ਰੱਖਣੀ ਵੀ ਸਾਨੂੰ ਸੁੱਖ ਹੀ ਮਿਲਣਾ ਚਾਹੀਦਾ, ਦੁੱਖ ਸਾਨੂੰ ਕਦੇ ਪ੍ਰਾਪਤ ਨਾ ਹੋਵੇ। ਮਹਾਰਾਜ ਕਹਿੰਦੇ ਨਹੀਂ, ਸੁਖ ਕੋ ਮੰਗੇ ਸਭ ਕੋ, ਦੁੱਖ ਨਾ ਮੰਗੇ ਕੋਏ, ਸੁਖੇ ਕੋ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ। ਹਾਂ, ਮੰਗਣਾ ਅਸਲ ਦੇ ਵਿੱਚ ਕੀ ਆ, ਸਾਨੂੰ ਪਤਾ ਹੀ ਨਹੀਂ। ਮਹਾਰਾਜ ਕਹਿੰਦੇ ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਜੇ ਮੰਗਣਾ ਆ ਮਹਾਰਾਜ ਕਹਿੰਦੇ ਤਾਂ ਫਿਰ ਹਰੀ ਦਾ ਜਸ ਮੰਗੋ, ਇਹੋ ਹੀ ਮੰਗਣਾ ਚੰਗਾ ਆ। ਬਾਕੀ ਮੰਗਾਂ ਸਾਡੀਆਂ ਜਿਹੜੀਆਂ ਸਾਰੀਆਂ ਝੂਠ ਦੀਆਂ ਆ, ਕਿਸੇ ਕੰਮ ਦੀਆਂ ਨਹੀਂ। ਜਿਹੜੀ ਮੰਗਣ ਵਾਲੀ ਚੀਜ਼ ਆ ਉਹ ਹੈ ਹਰ ਜਸ ਗੁਰ ਤੇ ਮੰਗਣਾ। ਹਰੀ ਜਸ ਦੇ ਨਾਲ ਹੀ ਤੈਨੂੰ ਸਦਾ ਕਾਇਮ ਰਹਿਣ ਵਾਲਾ ਜਿਹੜਾ ਸੁੱਖ ਆ ਉਹ ਪ੍ਰਾਪਤ ਹੋਊਗਾ। ਜੇ ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਬਖਸ਼ ਲੈਣ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।